ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਕੇਬਲ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ ਤੇ ਬਹੁਤ ਹੀ ਜ਼ਿਆਦਾ ਇਸ ਤਰ੍ਹਾਂ ਸੋਹਣਾ ਲੱਗਦਾ ਇਹ ਡਿਜ਼ਾਈਨ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ, ਜਿਵੇਂ ਆਪਣੀ ਜੈਕਟ ਬਣਾ ਰਹੇ ਹਾਂ ਜਾਂ ਜੈਂਟ ਸਵੈਟਰ ਬਣਾ ਰਹੇ ਹਾਂ ਤਾਂ ਉਹਦੇ ਵਿੱਚ ਵੀ ਆਪਾਂ ਇਸ ਡਿਜ਼ਾਈਨ ਨੂੰ ਇਸ ਤਰ੍ਹਾਂ ਹੀ ਕੇਬਲ ਆ ਜਿਹੜੀ ਬਣਾ ਸਕਦੇ ਹਾਂ, ਜਾਂ ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਜਿਹੜਾ ਪਾ ਸਕਦੇ ਆ, ਜਾਂ ਆਪਾਂ ਇਸ ਤਰ੍ਹਾਂ ਇੱਕ ਸਾਈਡ ਤੋਂ ਪਲੇਨ ਸਵੈਟਰ ਵਗੈਰਾ ਬਣਾ ਕੇ ਤੇ ਇੱਕ ਸਾਈਡ ਤੇ ਇਹਨੂੰ ਸੈੱਟ ਕਰ ਸਕਦੇ ਹਾਂ, ਜਾਂ ਇਸ ਤਰ੍ਹਾਂ ਵਿੱਚ ਸੈੱਟ ਕਰ ਸਕਦੇ ਹਾਂ, ਆਸੇ-ਪਾਸੇ ਕੋਈ ਵੀ ਹੋਰ ਡਿਜ਼ਾਈਨ ਬਣਾ ਸਕਦੇ ਹਾਂ। ਤੁਹਾਡੀ ਆਪਣੀ ਮਰਜ਼ੀ ਹੈ, ਜਿਵੇਂ ਤੁਸੀਂ ਇਸ ਨੂੰ ਸੈੱਟ ਕਰਨਾ ਚਾਹੋ ਉਸੇ ਤਰ੍ਹਾਂ ਤੁਸੀਂ ਇਹਨੂੰ ਸੈੱਟ ਕਰ ਸਕਦੇ ਆ। ਬਹੁਤ ਹੀ ਸੋਹਣਾ ਕੇਬਲ ਡਿਜ਼ਾਈਨ ਹੈ ਤੇ ਜਿਹੜਾ ਆਪਣਾ ਇਹ ਡਿਜ਼ਾਈਨ ਹੈ 14 ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਮਤਲਬ 12 ਸਲਾਈਆਂ ਤਾਂ ਸਿਰਫ ਆਪਣੀਆਂ ਸਿੰਪਲ ਸਲਾਈਆਂ ਹੋਣਗੀਆਂ, ਸਿੱਧੀਆਂ ਉਲਟੀਆਂ, 2 ਸਲਾਈਆਂ 'ਚ ਇਹ ਕੰਪਲੀਟ ਹੋ ਜਾਂਦਾ। ਵੈਸੇ ਤਾਂ ਇੱਕ 13ਵੀਂ ਸਿਲਾਈ 'ਚ ਬਸ ਆਪਾਂ ਕੇਬਲ ਆ ਜਿਹੜੀ ਬਣਾਉਣੀ ਹੈ, 14ਵੀਂ ਸਿਲਾਈ ਵੀ ਉਲਟੀ ਆ ਜਾਂਦੀ ਹੈ। ਇਸ ਲਈ ਜਿਹੜਾ ਵੇਖਣ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਔਖਾ ਲੱਗਦਾ, ਪਰ ਬਣਾਉਣ ਵਿੱਚ ਤੁਸੀਂ ਦੇਖਿਓ ਇੱਥੇ ਬਹੁਤ ਹੀ ਜ਼ਿਆਦਾ ਆਸਾਨ ਹੈ। ਤੇ ਚਲੋ ਫਿਰ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੋਊਗੀ ਉਹ ਤੁਹਾਡੇ ਤੱਕ ਪਹੁੰਚ ਸਕੇ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਬਈ ਮੈਂ ਤੁਹਾਡੇ ਲਈ ਸੌਖੇ ਸੌਖੇ ਤੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਹਾਨੂੰ ਜਿਹੜਾ ਬਣਾਈ ਵਿੱਚ ਕੋਈ ਵੀ ਮੁਸ਼ਕਲ ਨਾ ਆਵੇ, ਆਸਾਨੀ ਨਾਲ ਤੁਸੀਂ ਇਹਨਾਂ ਡਿਜ਼ਾਈਨਾਂ ਨੂੰ ਬਣਾ ਸਕੋ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਕੁੰਡੇ ਪਾਉਣ ਤੋਂ ਬਾਅਦ ਜਾਂ ਆਪਾਂ ਨੀਚੇ ਕੋਈ ਵੀ ਬਾਰਡਰ ਬਣਾਇਆ ਹੋਊਗਾ, ਜਿਹੜੀ ਪਹਿਲੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ, ਠੀਕ ਹੈ। ਇੱਥੇ ਮੈਂ ਇਹਦੇ ਉੱਪਰ ਹੀ ਮੈਂ ਤੁਹਾਨੂੰ ਇਹ ਕੇਬਲ ਆ ਜਿਹੜੀ ਬਣਾਉਣੀ ਦੱਸ ਦੂੰਗੀ, ਉਹੀ ਤੁਸੀਂ 14 ਸਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਓਗੇ ਤਾਂ ਇਸ ਤਰ੍ਹਾਂ ਕੇਬਲ ਆ ਜਿਹੜੀ ਬਣਦੀ ਜਾਊਗੀ। ਇੱਥੇ ਮੈਂ 3 ਵਾਰ ਡਿਜ਼ਾਈਨ ਨੂੰ ਬਣਾਇਆ, 1 2 3, ਠੀਕ ਹੈ। ਤੇ ਹੁਣ ਆਪਾਂ ਇੱਥੇ ਜਿਹੜੀ ਤੁਸੀਂ ਸਮਝ ਲਓ ਪਹਿਲੀ ਸਿਲਾਈ ਹੈ ਡਿਜ਼ਾਈਨ ਦੀ, ਜਿਹੜੀ ਪਹਿਲੀ ਸਿਲਾਈ ਹੈ 20 ਕੁੰਡਿਆਂ ਦੀ ਵਿੱਚ ਆਪਣੀ ਇਹ ਕੇਬਲ ਹੈ। ਇਹ 4-4 ਕੁੰਡੇ ਮੈਂ ਸਾਈਡਾਂ ਤੇ ਉਲਟੇ ਰੱਖੇ ਆ ਤਾਂ ਜੋ ਜਿਹੜੀ ਵਿੱਚ ਕੇਬਲ ਆ ਤੁਹਾਨੂੰ ਇਸ ਤਰ੍ਹਾਂ ਦਿਖਾਈ ਦੇ ਸਕੇ। ਆਸੇ-ਪਾਸੇ ਆਪਾਂ ਕੋਈ ਵੀ ਡਿਜ਼ਾਈਨ ਰੱਖ ਸਕਦੇ ਹਾਂ, ਜਿਵੇਂ ਮੈਂ ਇੱਥੇ ਉਲਟੇ ਕੁੰਡੇ ਰੱਖੇ ਆ, ਤੁਸੀਂ ਕੋਈ ਵੀ ਇਸ ਤਰ੍ਹਾਂ ਇੱਧਰ ਤੁਹਾਡਾ ਕੋਈ ਹੋਰ ਡਿਜ਼ਾਈਨ ਹੋਊਗਾ, ਇੱਧਰ ਕੋਈ ਹੋਰ, ਇਸ ਤਰ੍ਹਾਂ ਵਿੱਚ ਤੁਸੀਂ ਕੇਬਲ ਆ ਜਿਹੜੀ ਸੈੱਟ ਕਰ ਸਕਦੇ ਆ। ਕੇਬਲ ਦੇ ਆਪਣੇ ਇਹ 20 ਕੁੰਡੇ ਆ, ਜਿਹੜੇ ਮੈਂ ਸਾਈਡਾਂ ਤੇ 4-4 ਕੁੰਡੇ ਰੱਖੇ, ਇਹਨਾਂ ਨੂੰ ਮੈਂ ਉਲਟੇ ਬਣਾਉਂਦੀ ਆ ਰਹੀ ਹਾਂ।
ਚਾਰ ਕੁੰਡੇ ਉਲਟੇ ਹੋ ਗਏ। ਹੁਣ ਆਪਣਾ 20 ਕੁੰਡਿਆਂ ਤੇ ਡਿਜ਼ਾਈਨ ਆ ਗਈ। ਪਹਿਲੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ, ਕੋਈ ਵੀ ਬਾਰਡਰ ਤੁਸੀਂ ਬਣਾਇਆ ਹੋਊਗਾ ਤਾਂ 20 ਕੁੰਡੇ ਪਹਿਲਾਂ ਸਿੱਧੇ ਬਣਾ ਲੈਣੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਇਹ 20 ਕੁੰਡਿਆਂ ਤੇ ਆਪਣੀ ਕੇਬਲ ਆ ਗਈ। ਫਿਰ ਅੱਗੇ ਮੈਂ ਚਾਰ ਕੁੰਡੇ ਫੇਰ ਜਿਹੜੇ ਉਲਟੇ ਰੱਖੇ ਆ, ਤੁਸੀਂ ਕੋਈ ਵੀ ਡਿਜ਼ਾਈਨ ਹੋਊਗਾ ਉਹ ਬਣਾ ਲੈਣਾ ਆਪਣਾ, ਠੀਕ ਹੈ। ਦੂਸਰੀ ਸਿਲਾਈ ਸਾਰੀ ਉਲਟੀ, ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਾਂ ਉਲਟੀਆਂ ਬਣਾਉਣੀਆਂ। ਸਾਰੇ ਕੁੰਡੇ ਆਪਣੇ ਉਲਟੇ ਬਣ ਜਾਣਗੇ। ਹੁਣ ਇਸੇ ਤਰ੍ਹਾਂ ਕਰਕੇ ਤੁਸੀਂ 12 ਸਲਾਈਆਂ ਕੰਪਲੀਟ ਕਰਨੀਆਂ। ਜਿਵੇਂ ਦੋ ਸਲਾਈਆਂ ਮੇਰੀਆਂ ਇੱਥੇ ਕੰਪਲੀਟ ਹੋ ਗਈਆਂ, ਇੱਕ ਸਿੱਧੇ ਪਾਸੇ ਤੋਂ ਸਿੱਧੀ, ਇੱਕ ਉਲਟ ਪਾਸੇ ਤੋਂ ਉਲਟੀ, 10 ਸਲਾਈਆਂ ਹੋਰ ਰਹਿ ਗਈਆਂ। 12 ਸਲਾਈਆਂ ਆਪਾਂ ਇਸੇ ਤਰ੍ਹਾਂ ਬਣਾਉਣੀਆਂ, ਸਿੱਧੇ ਪਾਸੇ ਤੋਂ ਸਿੱਧੀ ਸਿਲਾਈ, ਉਲਟ ਪਾਸੇ ਤੋਂ ਉਲਟੀ। ਜਦੋਂ ਆਪਾਂ 12 ਸਲਾਈਆਂ ਕੰਪਲੀਟ ਕਰ ਲਾਂਗੇ ਤਾਂ ਜਿਹੜੀਆਂ ਇਹ ਉਲਟੀਆਂ ਲਾਈਨਾਂ, 6 ਉਲਟੀਆਂ ਲਾਈਨਾਂ ਆ ਜਾਣਗੀਆਂ, ਠੀਕ ਹੈ। ਇਸ ਤਰ੍ਹਾਂ ਮੈਂ 12 ਸਲਾਈਆਂ ਕੰਪਲੀਟ ਕਰਦੀ ਹਾਂ, ਫਿਰ 13ਵੀਂ ਸਿਲਾਈ ਤੇ ਤੁਹਾਨੂੰ ਦਿਖਾਵਾਂਗੀ। ਹੁਣ ਮੈਂ 12 ਸਲਾਈਆਂ ਕੰਪਲੀਟ ਕਰ ਲਈਆਂ। ਇਹ ਮੈਂ ਇੱਥੇ ਮਾਰਕ ਲਗਾਇਆ ਤਾਂ ਜੋ ਆਪਾਂ ਨੂੰ ਨਾ ਜਿਹੜਾ ਆਸਾਨੀ ਹੋ ਸਕੇ। ਇਸ ਤਰ੍ਹਾਂ ਹੁਣ ਇੱਥੇ ਆਪਣੀ ਨਿਸ਼ਾਨੀ ਲੱਗੀ ਹੈ ਤੇ 1, 2, 3, 4, 5, 6, 6 ਲਾਈਨਾਂ ਉਲਟੀਆਂ ਹੋ ਗਈਆਂ, 12 ਸਲਾਈਆਂ ਹੋ ਗਈਆਂ, 6 ਸਿੱਧੇ ਪਾਸੇ ਤੋਂ ਤੇ 6 ਜਿਹੜੀਆਂ ਉਲਟ ਪਾਸੇ ਤੋਂ। ਹੁਣ ਆਪਾਂ ਕੇਬਲ ਬਣਾਉਣੀ ਹੈ ਇੱਥੇ। ਪਹਿਲਾਂ ਜਿਹੜੇ ਚਾਰ ਕੁੰਡੇ ਆ ਜਾਂ ਤੁਹਾਡੇ ਕੋਲ ਕੋਈ ਡਿਜ਼ਾਈਨ ਆ, ਉਹਨੂੰ ਤਾਂ ਆਪਾਂ ਇਸੇ ਤਰ੍ਹਾਂ ਬਣਾ ਲੈਣਾ ਜਿਸ ਤਰ੍ਹਾਂ ਤੁਹਾਡਾ ਕੋਈ ਡਿਜ਼ਾਈਨ ਹੋਊਗਾ।
20 ਕੁੰਡਿਆਂ ਦੀ ਕੇਬਲ ਆ ਹੁਣ ਆਪਣੇ ਕੋਲ। ਪਹਿਲਾਂ ਆਪਾਂ 10 ਕੁੰਡਿਆਂ ਤੇ ਟਵਿਸਟ ਕਰਨਾ, ਮਤਲਬ ਫਿਰ 10 ਕੁੰਡੇ। ਪਹਿਲਾਂ ਆਪਾਂ 10 ਕੁੰਡਿਆਂ ਵਿੱਚੋਂ ਜਿਹੜੇ 5 ਕੁੰਡੇ ਹੋਣਗੇ ਉਹ ਅਗਲੀ ਸਾਈਡ ਤੋਂ ਅੱਗੇ ਲੈ ਆਉਣੇ ਆ, ਤੇ ਇੱਧਰਲੇ ਜਿਹੜੇ 10 ਕੁੰਡਿਆਂ ਵਿੱਚੋਂ 5 ਕੁੰਡੇ ਆਪਾਂ ਇੱਧਰ ਲੈ ਆਉਣੇ ਆ, ਠੀਕ ਹੈ। 5 ਕੁੰਡੇ ਆਪਾਂ ਪਿੱਛੇ ਲੈ ਜਾਣੇ ਆ, ਪਿਛਲੇ 5 ਕੁੰਡੇ ਜਿਹੜੇ ਉਹ ਅੱਗੇ ਲੈ ਆਵਾਂਗੇ। ਇਸ ਤਰ੍ਹਾਂ ਕਰਕੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਹੁਣ ਆਪਾਂ 5 ਕੁੰਡੇ ਇਸ ਤਰ੍ਹਾਂ ਉਤਾਰ ਲੈਣੇ ਆ। ਜੇਕਰ ਆਪਾਂ ਇਹਨਾਂ ਨੂੰ ਵੈਸੇ ਉਤਾਰਾਂਗੇ ਤਾਂ ਜਿਹੜੇ ਕੁੰਡੇ ਨਿਕਲਣ ਦਾ ਡਰ ਰਹਿੰਦਾ ਹੈ। 5 ਕੁੰਡੇ ਹੋ ਗਏ ਮੇਰੇ ਕੋਲ। ਇਹਨੂੰ ਆਪਾਂ ਸਿਲਾਈ ਨੂੰ ਕਰ ਦੇਣਾ ਇਸ ਤਰ੍ਹਾਂ ਪਿੱਛੇ। ਫਿਰ 5 ਕੁੰਡੇ ਆਪਾਂ ਜਿਹੜੇ ਅੱਗੇ ਲੈ ਕੇ ਆਉਣੇ, 1, 2, 3, 4, 5। ਇਹ ਆਪਣੇ ਪਿੱਛੇ ਜਾ ਵੜਨਗੇ 5 ਕੁੰਡੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨਾਂ ਨੂੰ ਇੱਧਰ ਸਿਲਾਈ ਤੇ ਲੈ ਲਾਂਗੇ। ਪੰਜੇ ਕੁੰਡਿਆਂ ਨੂੰ ਆਪਾਂ ਸਿਲਾਈ ਤੇ ਲੈ ਲਾਂਗੇ। 13ਵੀਂ ਸਿਲਾਈ ਹੈ ਆਪਣੇ ਡਿਜ਼ਾਈਨ ਦੀ। 13ਵੀਂ ਸਿਲਾਈ 'ਚ ਕੇਬਲ ਜਿਹੜੀ ਇਸ ਤਰ੍ਹਾਂ ਹੁੰਦੀ ਹੈ, ਕੇਬਲ ਬਣਾਉਣੀ ਹੈ ਆਪਾਂ। 12 ਸਿਲਾਈਆਂ ਆਪਣੀਆਂ ਸਿੰਪਲ ਹੁੰਦੀਆਂ। ਜਿਹੜੇ ਇਹ 5 ਕੁੰਡੇ ਆਪਣੇ ਹੁਣ ਪਿਛਲੇ, ਇਹਨਾਂ ਨੂੰ ਆਪਾਂ ਇਸ ਸਿਲਾਈ ਤੇ ਕਰ ਲਾਂਗੇ। ਕੁੰਡੇ ਟਵਿਸਟ ਹੋ ਗਏ ਆਪਣੇ, 5 5 ਕੁੰਡੇ। 5 ਕੁੰਡੇ ਆਪਣੇ ਅੱਗੇ ਆ ਗਏ, 5 ਕੁੰਡੇ ਪਿੱਛੇ ਚਲੇ ਗਏ। ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਾਂ ਇਹ ਦਸੇ ਕੁੰਡੇ ਜਿਹੜੇ ਆਪਣੇ ਕੋਲ, ਇਹਨਾਂ ਨੂੰ ਸਿੱਧੇ ਬਣਾ ਲੈਣਾ। 1, 2, 3, 4, 5, 6, 7, 8, 9, 10। ਠੀਕ ਹੈ, ਇਸ ਤਰ੍ਹਾਂ ਬਣਾ ਲਈ। ਹੁਣ ਆਪਾਂ 10 ਕੁੰਡੇ ਇਧਰ ਟਵਿਸਟ ਕਰਨੀ ਹੈ। ਇਹ ਆਪਾਂ ਜਿਹੜੇ ਅਗਲੇ ਕੁੰਡੇ ਆਪਣੇ 5, ਇਹਨਾਂ ਨੂੰ ਆਪਾਂ ਪਿੱਛੇ ਲੈ ਜਾਣਾ ਤੇ ਜਿਹੜੇ ਪਿਛਲੇ ਉਹਨਾਂ ਨੂੰ ਆਪਾਂ ਪਿਛਲੇ ਪਾਸੇ ਤੋਂ ਅੱਗੇ ਲੈ ਆਉਣਾ। ਇਸ ਤਰ੍ਹਾਂ ਆਪਾਂ 5 ਕੁੰਡੇ ਉਤਾਰਾਂਗੇ। 1, 2, 3, 4, 5। ਸੂਈ ਆਪਾਂ ਇਸ ਤਰ੍ਹਾਂ ਅੱਗੇ ਰੱਖ ਲਾਂਗੇ। ਤੇ ਜਿਹੜੇ 5 ਕੁੰਡੇ ਆਪਾਂ 1, 2, 3, 4, 5। ਹੁਣ ਆਪਾਂ ਇਹ 5 ਕੁੰਡੇ ਇੱਧਰ ਸਿਲਾਈ ਤੇ ਲੈ ਜਾਂਗੇ।
ਮਤਲਬ ਆਪਾਂ ਕੁੰਡੇ ਟਵਿਸਟ ਕਰਨੇ ਆ। ਫਿਰ ਆਪਾਂ ਜਿਹੜੇ ਆਪਣੇ ਇਹ 5 ਕੁੰਡੇ ਆ, ਇਹ ਵੀ ਇੱਧਰ ਸਿਲਾਈ ਤੇ ਕਰ ਲਾਂਗੇ। ਪਿਛਲੇ ਕੁੰਡੇ ਜਿਹੜੇ ਪਿਛਲੀ ਸਾਈਡ ਤੋਂ ਅੱਗੇ ਆ ਗਏ। ਹੁਣ ਆਪਾਂ ਇਹਨਾਂ 10 ਕੁੰਡਿਆਂ ਨੂੰ ਸਿੱਧੇ ਬਣਾ ਲੈਣਾ। 1, 2, 3, 4, 5, 6, 7, 8, 9, 10। ਜਿਹੜੇ ਅਗਲੇ 4 ਕੁੰਡੇ ਆ, ਉਹਨਾਂ ਨੂੰ ਆਪਾਂ ਬਣਾ ਲਾਂਗੇ ਜਿਸ ਤਰ੍ਹਾਂ ਵੀ ਆਪਣਾ ਡਿਜ਼ਾਈਨ ਹੋਊਗਾ। ਜਿਵੇਂ ਮੈਂ ਇੱਥੇ ਉਲਟੇ ਰੱਖੇ ਤੇ ਮੈਂ ਉਲਟੇ ਬਣਾ ਲੂੰਗੀ। 1, 2, 3, 4। 13ਵੀਂ ਸਿਲਾਈ ਕੰਪਲੀਟ ਹੋ ਗਈ। 14ਵੀਂ ਸਿਲਾਈ ਹੈ ਜਿਹੜੀ ਆਪਣੀ, 14ਵੀਂ ਸਿਲਾਈ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਹੈ। 20 ਕੁੰਡੇ ਆਪਣੇ ਕੇਬਲ ਵਾਲੇ ਤੇ 4-4 ਸਾਈਡਾਂ ਵਾਲੇ। ਲਓ ਜੀ, 14 ਸਲਾਈਆਂ ਕੰਪਲੀਟ ਕਰ ਲਈਆਂ ਆਪਾਂ। ਇਹੀ 14 ਸਲਾਈਆਂ ਆਪਾਂ ਜਦੋਂ ਬਾਰ-ਬਾਰ ਜਿਹੜੀਆਂ ਰਿਪੀਟ ਕਰਦੇ ਜਾਵਾਂਗੇ ਤਾਂ ਜਿਹੜਾ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਇਸ ਤਰ੍ਹਾਂ। ਜਦੋਂ ਅੱਗੇ ਆਪਾਂ ਪਹਿਲੀ ਸਿਲਾਈ ਡਿਜ਼ਾਈਨ ਦੀ ਬਣਾਉਣੀ ਆ, ਤਾਂ 12 ਸਲਾਈਆਂ ਆਪਾਂ ਉਸੇ ਤਰ੍ਹਾਂ ਸਿੱਧੇ ਪਾਸੇ ਤੋਂ ਸਿੱਧੀਆਂ ਤੇ ਉਲਟ ਪਾਸੇ ਤੋਂ ਉਲਟੀਆਂ, 12 ਸਲਾਈਆਂ ਕੰਪਲੀਟ ਕਰਕੇ 13ਵੀਂ ਸਿਲਾਈ ਤੇ ਫੇਰ ਆਪਾਂ ਇਸੇ ਤਰ੍ਹਾਂ ਕੇਬਲ ਬਣਾਵਾਂਗੇ। 14ਵੀਂ ਸਿਲਾਈ ਸਾਰੀ ਉਲਟੀ ਹੋ ਜੂਗੀ। ਤਾਂ ਇਸ ਤਰ੍ਹਾਂ ਕੇਬਲ ਬਹੁਤ ਹੀ ਸੋਹਣੀ ਕੇਬਲ ਬਣਦੀ ਜਾਂਦੀ ਹੈ, ਠੀਕ ਹੈ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤਾਂ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।